ਇਹ ਧੁੰਦ ਤੋਂ ਬਚਾ ਲਈ ਹੈ ਵੀਰ ਜੀ। ਡੇਲੀ ਡੇਲੀ ਨਿਊਜ਼ Rauke, ਬਹੁਤ ਬਹੁਤ ਵੀਰਾਂ ਦਾ, ਨੌਜਵਾਨਾਂ ਦਾ ਧੰਨਵਾਦ। ਜਗਸੀਰ ਸਿੰਘ ਗਿੱਲ, ਬੱਬੀ ਬਾਈ, ਜਿੰਨੇ ਵੀ ਵੀਰ ਆ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਆਹ ਸਟਿੱਕਰਾਂ ਦਾ ਕੈਂਪ ਲਾਇਆ, ਕਿਉਂਕਿ ਬਹੁਤ ਸੇਫਟੀ ਲਈ ਚੀਜ਼ ਹੈ ਇਹ। ਜਦੋਂ ਪੂਰੀ ਧੁੰਦ ਹੋਊਗੀ, ਪਿੱਛੋਂ ਲਾਈਟਾਂ ਵੱਜਣਗੀਆਂ, ਧੁੰਦ ਦੇ ਵਿੱਚ ਸਟਿੱਕਰ ਜਗੂਗਾ। ਗਾਂਹ ਵਾਲੀ ਚੀਜ਼ ਨੂੰ, ਵੱਡੀ ਨੂੰ ਪਤਾ ਲੱਗੂ ਵੀ ਮੂਹਰੇ ਮੋਟਰਸਾਈਕਲ ਜਾ ਰਿਹਾ, ਗੱਡੀ ਜਾ ਰਹੀ ਆ। ਗੱਡੀਆਂ ਵੀ ਜਿਹੜੇ ਇਹ ਸਟਿੱਕਰ ਆ ਮੋਟਰਸਾਈਕਲਾਂ ਵਾਸਤੇ ਆ, ਵੱਡੇ ਜੋ ਸਟਿੱਕਰ ਆ, ਜਿਹੜੇ ਵੱਡੇ ਸਟਿੱਕਰ ਆ ਉਹ ਗੱਡੀਆਂ ਵਾਸਤੇ ਆ, ਟਰੈਕਟਰ ਟਰਾਲੀਆਂ ਵਾਸਤੇ। ਸਾਰੇ ਵੀਰਾਂ ਨੂੰ ਅਪੀਲ ਆ, ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਮੂਹਰੇ ਸਰਦੀ ਆ ਰਹੀ ਆ, ਧੁੰਦ ਬਹੁਤ ਪਊਗੀ। ਧੁੰਦ ਦੇ ਕਾਰਨ ਆ ਇੱਧਰ ਮਗਰ ਆ ਜਾਓ। ਇਹ ਹੈ, ਇਹ ਗੋਲ ਮੋਟਰਸਾਈਕਲਾਂ ਵਾਸਤੇ ਸੀ, ਜਿਹੜਾ ਆਹ ਸਟਿੱਕਰ ਆ ਇਹ ਗੱਡੀ ਵਾਸਤੇ ਆ, ਕਿਉਂਕਿ ਗੱਡੀ ਦੇ ਪਿਛਲੇ ਪਾਸੇ ਸਾਈਡ ਤੇ ਲੱਗੂਗਾ ਇਹ ਚੀਜ਼। ਜਦੋਂ ਵੀ ਪਿੱਛੋਂ ਲਾਈਟ ਵੱਜੂਗੀ, ਤਕਰੀਬਨ ਦੋ ਦੋ ਢਾਈ ਢਾਈ ਕਿਲੋਮੀਟਰ ਤੋਂ ਚਮਕੂਗਾ। ਧੁੰਦ ਦਾ ਕਾਰਨ ਹੈ, ਸੇਫਟੀ ਰਹੂਗੀ, ਬਚਤ ਰਹੂਗੀ। ਸਭ ਨੂੰ ਜ਼ਰੂਰੀ ਆਪਾਂ ਨੂੰ ਜ਼ਿੰਦਗੀ ਆ। ਦਸ ਮਿੰਟ ਲੇਟ ਹੋ ਜਾਵਾਂਗੇ, ਕੋਈ ਗੱਲ ਨਹੀਂ ਗੀ, ਜ਼ਿੰਦਗੀ ਜ਼ਰੂਰੀ ਹੈ। ਹੁਣ ਦੁਬਾਰਾ ਤੋਂ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਡੇਲੀ ਨਿਊਜ਼ Rauke ਦਾ ਬਹੁਤ ਬਹੁਤ ਧੰਨਵਾਦ, ਅਤੇ ਬਾਈ ਜੋ ਦੁਬਈ ਵਾਲਾ ਬਾਈ ਜੀਤ ਸਿੰਘ, ਉਹਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਵੀਰ ਨੇ ਹਰ ਸਾਲ ਇਹ ਉਪਰਾਲਾ ਕਰਦਾ ਸਟਿੱਕਰਾਂ ਦਾ, ਉਹਨਾਂ ਦਾ ਵੀ ਧੰਨਵਾਦ। ਡੇਲੀ ਨਿਊਜ਼ Rauke ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।